Punjab ਦੇ ਵਿੱਚ ਕਿਸਾਨਾਂ ਦਾ ਮੀਂਹਾਂ ਨੇ ਬਹੁਤ ਵੱਡਾ ਨੁਕਸਾਨ ਕੀਤਾ। ਜਿੱਥੇ ਮਾਝਾ ਤੇ ਜਿਹੜਾ ਦੁਆਬੇ ਦੇ ਵਿੱਚ ਹੜ੍ਹਾਂ ਨੇ ਵੱਡਾ ਨੁਕਸਾਨ ਕੀਤਾ, ਉੱਥੇ ਮਾਲਵੇ ਦੇ ਵਿੱਚ ਵੀ ਹੁਣ ਜਿਹੜਾ ਇਸ ਮੀਂਹ ਆ ਇਹਨੇ ਕਿਸਾਨਾਂ ਦਾ ਵੱਡਾ ਨੁਕਸਾਨ ਕੀਤਾ, ਕਿਉਂਕਿ ਉੱਲੀ ਰੋਗ ਤੇ ਜਿਹੜਾ ਤੇਲੇ ਦਾ ਵੱਡਾ ਜਿਹੜਾ ਹਮਲਾ ਇਸ ਵਾਰ ਫਸਲ ਤੇ ਹੋਇਆ। ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਸਿੱਧੀਆਂ ਤਸਵੀਰਾਂ ਨੇ Nabha ਦੇ ਪਿੰਡ ਕਕਰਾਲੇ ਦੀਆਂ, ਜਿੱਥੇ ਕਿਸਾਨਾਂ ਵੱਲੋਂ ਇਸ ਸਮੇਂ ਵੀ ਸਪਰੇਅ ਕਰਨਾ ਪੈ ਰਿਹਾ, ਕਿਉਂਕਿ ਮਜਬੂਰੀ ਵਸ, ਕਿਉਂਕਿ ਤੇਲੇ ਨੇ ਇੱਕਦਮ ਹਮਲਾ ਕੀਤਾ ਫਸਲ ਦੇ ਉੱਪਰ, ਜਿਸ ਕਰਕੇ ਮਜਬੂਰੀ ਦੇ ਵਿੱਚ ਕਿਸਾਨਾਂ ਨੂੰ ਜਿਹੜਾ ਇਹ ਦੁਬਾਰਾ ਸਪਰੇਅ ਕਰਨਾ ਪੈ ਰਿਹਾ ਤੇ ਮਹਿੰਗਾ ਖਰਚਾ ਕਰਨਾ ਪੈ ਰਿਹਾ। ਸਾਡੇ ਇੱਥੇ ਜਿਹੜੇ ਕਿਸਾਨ ਨੇ ਉਹਨਾਂ ਨੇ ਸਿੱਧਾ ਜਿਹੜੇ ਕਿਹਾ ਵੀ ਜਿਸ ਤਰ੍ਹਾਂ ਜਿਹੜਾ ਜ਼ਿਆਦਾ ਮੀਂਹ ਹੋਣ ਕਰਕੇ ਜਿਹੜੀ ਨਮੀ ਦੀ ਮਾਤਰਾ ਜ਼ਿਆਦਾ ਵੱਧ ਗਈ, ਜਿਸ ਕਰਕੇ ਇਹ ਰੋਗ ਜਿਹੜੇ ਲੱਗ ਰਹੇ ਨੇ। ਕਿਉਂ ਇਸ ਵਾਰ ਕਿਸਾਨਾਂ ਨੂੰ ਸਪਰੇਅ ਹੁਣ ਵੀ ਕਰਨਾ ਪੈ ਰਿਹਾ?
ਇੱਕ ਤਾਂ ਜੀ ਇਹ ਸਾਰਿਆਂ ਤੋਂ ਵੱਡਾ ਕਾਰਨ ਆ ਮੀਂਹ ਦਾ ਜੀ। ਦੂਜਾ ਕਾਰਨ ਹੈ ਜਿਹੜੀ ਪਸਵਾ ਹਵਾ ਨਹੀਂ ਚੱਲੀ, ਉਹਦੇ ਕਾਰਨ ਇਹ ਦੁਬਾਰਾ ਦੁਬਾਰਾ ਸਪਰੇਆਂ ਹੋ ਰਹੀਆਂ ਨੇ। ਉੱਲੀ ਵੀ ਉਹਦੇ ਕਰਕੇ ਹੀ ਪੈ ਰਹੀ ਹੈ, ਜਿਹੜਾ ਤੇਲਾ ਵੀ ਉਹਦੇ ਕਰਕੇ ਹੀ ਪੈ ਰਿਹਾ ਜੀ।
ਫਿਰ ਕੀ ਮਹਿੰਗਾ ਖਰਚਾ ਨਹੀਂ ਕਰਨਾ ਪੈ ਰਿਹਾ ਜੀ?
ਡਬਲ ਖਰਚਾ ਹੋ ਰਿਹਾ ਜੀ, 2500 ਰੁਪਈਆ ਕਿੱਲਾ ਪੈ ਰਿਹਾ ਜੀ ਦੁਬਾਰਾ। ਇਹਦਾ ਡਬਲ ਖਰਚਾ ਹੋ ਰਿਹਾ। ਪਹਿਲਾਂ ਸਪਰੇਅ ਕਰੀਏ, ਹੁਣ ਦੁਬਾਰਾ ਫਿਰ ਫੇਰ ਕਰਨੀ, ਇੱਕ ਹਲੇ ਹੋਰ ਕਰਨੀ ਪੈਗੀ, ਤਿੰਨ ਸਪਰੇਆਂ ਹੋਣਗੀਆਂ ਜੀ।
ਹਲੇ ਸਮਾਂ ਪਿਆ ਕਾਫੀ ਫਸਲ,
ਬਿਲਕੁਲ ਸਮਾਂ ਪਿਆ ਜੀ ਹਲੇ।
ਕੀ ਝਾੜ ਤੇ ਵੀ ਅਸਰ ਹੋ ਸਕਦਾ?
ਅਸਲ ਝਾੜ ਤੇ ਨਹੀਂ ਨਹੀਂ ਕਰਦੇ 2.5 ਕੁਇੰਟਲ ਕਿੱਲੇ ਦੇ ਉੱਡਣਗੇ ਜੀ, ਤੇਲੇ ਕਰਕੇ ਤੇ ਉੱਲੀ ਕਰਕੇ ਜੀ।
ਤੇਲੇ ਕਰਕੇ?
ਇਹ ਮੌਸਮ ਦੀ ਵਜ੍ਹਾ ਕਰਕੇ ਹੋ ਰਿਹਾ ਜੀ ਸਾਰਾ।
ਹਾਂ ਜੇ ਪੂਰੇ ਪੰਜਾਬ 'ਚ ਹੀ ਅਸਰ ਪਿਆ ਆ।
ਸਾਰੇ ਪੰਜਾਬ ਦੇ, ਟੋਟਲ ਪੰਜਾਬ ਦੇ ਵਿੱਚ ਇਹੀ ਕਾਰਨ ਹੈ ਜੀ ਇਹਦਾ।
ਸਰਕਾਰ ਵੱਲੋਂ ਕੋਈ ਮਦਦ ਕੀਤੀ, ਕੋਈ ਦਵਾਈਆਂ ਘੱਟ ਕੀਤੀਆਂ, ਸਬਸਿਡੀ ਦਿੱਤੀ ਹੋ ਕੋਈ ਦਵਾਈ ਦੀ?
ਨਹੀਂ ਜੀ, ਕੁਛ ਨਹੀਂ ਦਿੱਤਾ ਜੀ, ਕੋਈ ਸਰਕਾਰ ਦਾ ਬਿਆਨ ਨਹੀਂ ਆਇਆ, ਕੋਈ ਸਬਸਿਡੀ ਨਹੀਂ, ਕੁਛ ਨਹੀਂ ਆਇਆ ਜੀ। ਸਿੱਲ ਲਾਹੀ ਜਾ ਰਹੀ ਹੈ ਜੀ ਦੁਕਾਨਾਂ ਵੱਲੋਂ, ਮਨਮਰਜ਼ੀ ਦੇ ਰੇਟ ਨੇ ਜੀ, ਮਜਬੂਰੀ 'ਚ ਲਿਆਉਣੀਆਂ ਪੈ ਰਹੀਆਂ।
ਕੋਈ ਵਿਭਾਗ, ਸਰਕਾਰੀ ਵਿਭਾਗ ਵੱਲੋਂ ਕੋਈ ਤੁਹਾਨੂੰ ਦਵਾਈ ਨਹੀਂ ਦਿੱਤੀ ਜਾ ਰਹੀ ਹੈ?
ਕੋਈ ਨਹੀਂ ਦਿੱਤੀ ਜਾ ਰਹੀ ਜੀ, ਕੋਈ ਆਉਂਦਾ ਹੀ ਨਹੀਂ ਹੈਗਾ ਜੀ। ਕਿਸੇ ਨੂੰ ਫੋਨ ਕਰ ਦੋ, ਕਹਿ ਦਿੰਦੇ ਨੇ ਹਾਂ ਆਵਾਂਗੇ, ਕੋਈ ਨਹੀਂ ਪਹੁੰਚਦਾ ਹੈਗਾ ਜੀ ਸਾਡੇ ਲਈ। ਸਟੈਟੀਆਂ ਦੇ ਵਿੱਚ ਵੀ ਕਹਿ ਕੇ ਦੇਖ ਲਿਆ ਜੀ, ਕੋਈ ਨਹੀਂ ਪਹੁੰਚ ਰਿਹਾ ਜੀ।
ਦਿੱਕਤ ਤਾਂ ਬਹੁਤ ਆ ਜੀ। ਵੈਸੇ ਆਏਂ ਆ ਵੀ ਬਾਰਿਸ਼ ਕਰਕੇ ਮੌਸਮ ਸਿੱਲਾ ਰਿਹਾ, ਹੁਣ ਗਰਮੈਸ਼ ਜ਼ਿਆਦਾ ਹੋਣ ਕਰਕੇ ਤੇਲੇ ਅਤੇ ਫੰਗਸ ਦੀ ਬਹੁਤ ਦਿੱਕਤ ਆ ਰਹੀ ਹੈ।
ਕੀ ਕਰ ਰਹੇ ਫਿਰ ਕਿਸਾਨ, ਕੀ ਕਰ ਰਹੇ ਨੇ ਇਸ ਨੂੰ?
ਕਿਸਾਨ ਕਰ ਰਹੇ ਨੇ ਜੀ ਸਪਰੇਅ, ਲਗਾਤਾਰ ਸਪਰੇਅ ਕਰ ਰਹੇ ਨੇਗੇ। ਕੋਈ ਪਹਿਲਾਂ ਦਵਾਈਆਂ ਪਾਈਆਂ ਦੀਆਂ, ਉਹਨਾਂ ਨੇ ਅਸਰ ਨਹੀਂ ਕਰਿਆ, ਹੁਣ ਦੁਬਾਰੇ ਫੇਰ ਸਪਰੇਅ ਕਰ ਰਹੇ ਨੇ ਜੀ।
ਮੌਸਮ ਦੀ ਮਾਰ ਬਾਕੀ ਪੰਜਾਬ 'ਚ ਵੀ ਪੈ ਰਹੀ ਹੈ ਜਿਸ ਤਰ੍ਹਾਂ,
ਸਾਰੇ ਕਿਤੇ ਹੀ ਹੈ ਜੀ ਉਹ। ਵੈਸੇ ਹੁਣ ਗਰਮੈਸ਼ ਹੋ ਗਈ ਆ, ਗਰਮੈਸ਼ ਕਰਕੇ ਜ਼ਿਆਦਾ ਦਿੱਕਤ ਆ ਰਹੀ ਹੈ।
ਕੀ ਲੱਗਦਾ ਵੀ ਕਿ ਝਾੜ ਤੇ ਵੀ ਅਸਰ ਹੁੰਦਾ ਜੀ?
ਝਾੜ 'ਤੇ ਅਸਰ ਪਊ ਜੀ, ਲਾਜ਼ਮੀ ਪੈਣਾ ਗਾ। ਪਹਿਲਾਂ ਸਿੱਲ ਰਹੀ ਹੈਗੀ, ਹੁਣ ਮੌਸਮ ਤਬਦੀਲ ਹੋਣ ਕਰਕੇ, ਗਰਮੈਸ਼ ਹੋਣ ਕਰਕੇ ਯਾਨੀ ਕਿ ਝਾੜ 'ਤੇ ਅਸਰ ਲਾਜ਼ਮੀ ਪਊਗਾ।
ਐਤਕੀ ਇੱਕ ਤਾਂ ਜੀ ਆਹ ਮੀਂਹ ਕਰਕੇ ਮੀਂਹ ਹਟ ਨਹੀਂ ਰਹੇ ਜੀ, ਪਈ ਜਾਂਦੇ ਨੇ। ਉੱਲੀ ਰੋਗ ਜੀ, ਇੱਕ ਤੇਲਾ ਬਹੁਤ ਜ਼ਿਆਦਾ ਆ ਜੀ। ਸਪਰੇਹਾਂ ਦੋ ਦੋ ਤਿੰਨ ਤਿੰਨ ਹੋ ਰਹੀਆਂ ਨੇ ਜੀ। ਬਹੁਤ ਉੱਲੀ ਰੋਗ ਔਰ ਤੇਲਾ ਤਾਂ ਬਹੁਤ ਜ਼ਿਆਦਾ ਆ ਜੀ।
ਮਿਹਨਤ ਵੀ ਵਧੀਆ ਤੇ ਪੈਸਾ ਵੀ ਵੱਧ ਲੱਗ ਰਿਹਾ ਜੀ।
ਪੈਸਾ ਬਹੁਤ ਜ਼ਿਆਦਾ ਲੱਗ ਰਿਹਾ ਜੀ, ਬਹੁਤ ਜ਼ਿਆਦਾ ਮਹਿੰਗੀਆਂ ਦਵਾਈਆਂ ਨੇ ਜੀ। ਇੱਕ ਮੌਸਮ ਕਰਕੇ ਖਰਾਬ ਹੋਈ ਜਾਂਦੀ ਹੈ, ਸਪਰੇਅ ਕਰ ਦਿੰਦੇ ਆ, ਰੋਜ਼ ਮੀਂਹ ਪੈ ਜਾਂਦਾ ਜੀ।
ਸਾਡਾ ਬਹੁਤ ਨੁਕਸਾਨ ਹੋਇਆ ਜੀ। ਅਸੀਂ ਪਹਿਲਾਂ ਕਰੀ ਤੀ ਸਪਰੇਅ, ਜਦੇ ਮੀਂਹ ਪੈ ਗਿਆ ਜੀ।
ਨਹੀਂ, ਸਰਕਾਰ ਵੱਲੋਂ ਕੋਈ ਮਦਦ ਨਹੀਂ ਆਈ? ਸਰਕਾਰ ਇਸ ਪ੍ਰਤੀ ਜਾਗਰੂਕ ਨਹੀਂ ਹੋਈ ਵੀ ਇਸ ਵਾਰ ਪੰਜਾਬ 'ਚ ਇਹ ਵੀ ਦਿੱਕਤ ਆ ਰਹੀ ਹੈ?
ਬਹੁਤ ਦਿੱਕਤ ਆ ਰਹੀ ਹੈ ਜੀ, ਸਰਕਾਰ ਸੁਣ ਨਹੀਂ ਰਹੀ ਇਹ ਗੱਲਾਂ, ਮੈਂ ਮਦਦ ਨਹੀਂ ਦੇ ਰਹੀ ਜੀ, ਮਹਿੰਗੀਆਂ ਦਵਾਈਆਂ ਨੇ ਜੀ।
ਕੋਈ ਸਬਸਿਡੀ ਵਧਣੀ ਚਾਹੀਦੀ ਹੈ ਇਸ 'ਤੇ।
ਹਾਂ ਜੀ ਹਾਂ, ਵਧਣੀ ਚਾਹੀਦੀ ਹੈ ਜੀ।
ਇਸ ਵਾਰ ਥੋੜ੍ਹਾ ਜਿਹਾ ਤਾਂ ਆਪਾਂ ਨੂੰ ਜ਼ਿਆਦਾ ਆਈਆਂ ਨੇ ਇਹ, ਕਿਉਂਕਿ ਇਸ ਵਾਰ ਜਿਹੜੇ ਟੈਂਪਰੇਚਰ ਸੀਗਾ ਉਹ ਫੇਵਰੇਬਲ ਸੀਗਾ ਇਹਦੇ ਵਾਸਤੇ, ਅਤੇ ਜ਼ਿਆਦਾ ਜੇ ਉਹ ਹਿਊਮਿਡਿਟੀ ਜ਼ਿਆਦਾ ਹੋ ਜਾਂਦੀ ਆ ਜਾਂ ਮੀਂਹ ਜਦੋਂ ਜ਼ਿਆਦਾ ਪੈਂਦੇ ਨੇ, ਉਦੋਂ ਥੋੜ੍ਹਾ ਜਿਹਾ ਇਹ ਚੀਜ਼ ਜ਼ਿਆਦਾ ਦੇਖਣ ਨੂੰ ਮਿਲਦੀ ਆ, ਫੰਗਸ ਦੀ ਜਿਹੜੀ ਪ੍ਰੋਬਲਮ ਜ਼ਿਆਦਾ ਹੁੰਦੀ ਆ। ਅਤੇ ਇੱਦਾਂ ਹੀ ਜਿਹੜਾ ਤੇਲਾ ਹੈਗਾ ਆ, ਇਹਨੂੰ ਵੀ ਆਪਾਂ ਜੇ ਟਾਈਮਲੀ ਕੰਟਰੋਲ ਕਰਾਂਗੇ ਤਾਂ ਮਤਲਬ ਇਹ ਕੰਟਰੋਲੇਬਲ ਹੈਗੀ ਆ। ਅਤੇ ਇਹਦੇ ਲਈ ਵੱਖ ਵੱਖ ਜਿਹੜੀਆਂ ਦਵਾਈਆਂ ਹੈਗੀਆਂ ਨੇ, ਉਹ ਮੈਂ ਦੱਸ ਦਿੰਦਾ ਤੁਹਾਨੂੰ ਕਿਹੜੀ ਕਿਹੜੀ ਪੈ ਸਕਦੀ ਹੈ ਇਹਦੇ 'ਚ। ਜੇ ਤਾਂ ਤੁਸੀਂ ਵੈਸੇ ਤਾਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਵੀ ਜਿਹੜਾ ਤੇਲਾ ਹੈਗਾ ਆ, ਇਹਨੂੰ ਆਉਣ ਤੋਂ ਪਹਿਲਾਂ ਹੀ ਜੇ ਆਪਾਂ ਰੈਗੂਲਰਲੀ ਵਿਜ਼ਿਟ ਕਰਾਂਗੇ ਆਪਣੇ ਖੇਤਾਂ ਦਾ, ਫਾਰਮਰਸ ਨੂੰ ਸਵੇਰੇ ਸ਼ਾਮ ਜਿਹੜਾ ਹੈਗਾ ਆਪਣੇ ਖੇਤਾਂ ਦਾ ਦੌਰਾ ਕਰਨਾ ਚਾਹੀਦਾ। ਉਹ ਆਪਦੀਆਂ ਉਹਨਾਂ ਦੀ ਪੌਦਿਆਂ ਦੀ ਜਿਹੜੀਆਂ ਜੜ੍ਹਾਂ ਨੇ, ਉਹਨਾਂ ਨੂੰ ਜ਼ਰੂਰ ਦੇਖਦੇ ਰਹਿਣ ਵੀ ਕਿਸੇ ਤਰ੍ਹਾਂ ਦਾ ਵੀ ਜਿਹੜਾ ਹੈਗਾ ਕੋਈ ਜੇ ਉਹਨੂੰ ਤੇਲਾ ਦਿਖਦਾ ਹੈ ਜਾਂ ਉਹਨੂੰ ਆਪਾਂ ਐਡਵਾਂਸਡ ਸਟੇਜ ਦੇ ਉੱਤੇ ਹੀ ਕੰਟਰੋਲ ਕਰ ਸਕਦੇ ਹਾਂ।
ਕਿਸਾਨ ਨੇ ਉਹਨਾਂ ਨੇ ਜਿਹੜੀ PTC news ਨਾਲ ਗੱਲਬਾਤ ਕਰਦੇ ਹੋਏ ਦੱਸਿਆ ਵੀ ਕਿਸ ਤਰ੍ਹਾਂ ਇਸ ਸਾਲ ਤੇਲਾ ਜ਼ਿਆਦਾ ਹੋਣ ਕਰਕੇ ਝਾੜ ਤੇ ਮਾੜਾ ਅਸਰ ਹੋ ਸਕਦਾ ਹੈ। ਉਸ ਤੋਂ ਇਲਾਵਾ ਜਿਸ ਤਰ੍ਹਾਂ ਪਹਿਲਾਂ ਮੀਂਹ ਪਏ ਤੇ ਹੁਣ ਇੱਕਦਮ ਧੁੱਪ ਨਿਕਲ ਗਈ ਤੇ ਇੱਕ ਉੱਲੀ ਰੋਗ ਜਿਹੜਾ ਹੈ, ਉੱਲੀ ਰੋਗ ਵੀ ਕਿਤੇ ਕਿਤੇ ਨਜ਼ਰ ਆ ਰਿਹਾ, ਜਿਸ ਕਰਕੇ ਕਿਸਾਨ ਪਰੇਸ਼ਾਨ ਨੇ ਤੇ ਸਪਰੇਅ ਕਰ ਰਹੇ ਨੇ। ਇਸ ਸੰਬੰਧੀ ਸਾਡੇ ਵੱਲੋਂ ਜਦੋਂ ਇੱਥੇ ਦੇ ਐਗਰੀਕਲਚਰ ਅਫਸਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਵੀ ਆਪਣੇ ਖੇਤਾਂ ਦੇ ਵਿੱਚ ਰੋਜ਼ਾਨਾ ਜਾ ਕੇ ਇਸ ਨੂੰ ਸਮੇਂ ਰਹਿੰਦੇ ਜੇਕਰ ਉਹਨਾਂ ਨੂੰ ਕਿਤੇ ਨਜ਼ਰ ਆਉਂਦਾ ਹੈ, ਉਸ ਦੀ ਸਮੇਂ ਰਹਿੰਦੇ ਹੀ ਸਪਰੇਅ ਕੀਤੀ ਜਾਵੇ ਤਾਂ ਜੋ ਇਹ ਇਸ ਸਮੱਸਿਆ ਤੋਂ ਵੱਡਾ ਨੁਕਸਾਨ ਨਾ ਹੋ ਸਕੇ। Sanjeev Kumar, PTC news, Nabha.